ਪੰਜਾਬ ਦੇ ਵਿੱਚ ਵਰਦੇ ਮੀਂਹ ਦੇ ਦਰਮਿਆਨ ਦੋ ਬੇਹੱਦ ਹੈਰਾਨ ਕਰ ਦੇਣ ਵਾਲੀਆਂ ਖਬਰਾਂ ਸਾਹਮਣੇ ਆਈਆਂ ਨੇ। ਦਰਅਸਲ ਇਸ ਵਰਦੇ ਮੀਂਹ ਦੇ ਵਿੱਚ ਅਸਮਾਨੀ ਬਿਜਲੀ ਡਿੱਗਦੀ ਹੈ, ਜਿਸ ਕਰਕੇ ਇੱਕ ਨ ਘਰ ਦਾ ਚਿਰਾਗ ਬੁਝ ਜਾਂਦਾ ਹੈ ਤੇ ਦੂਜੀ ਥਾਂ ਦੇ ਉੱਤੇ ਚਾਰ ਬੱਚੇ ਖੇਡ ਰਹੇ ਹੁੰਦੇ ਨੇ, ਜਿਨ੍ਹਾਂ ਦੇ ਉੱਤੇ ਅਚਾਨਕ ਬਿਜਲੀ ਡਿੱਗਦੀ ਹੈ। ਹਾਲਾਂਕਿ ਗਨੀਮਤ ਇਹ ਰਹਿੰਦੀ ਹੈ ਕਿ ਬੱਚੇ ਬਾਲ-ਬਾਲ ਬਚ ਜਾਂਦੇ ਨੇ। ਮੌਕੇ ਦੇ ਉੱਤੇ ਭਗਦੜ ਮਚ ਜਾਂਦੀ ਹੈ। ਪਹਿਲਾ ਮਾਮਲਾ ਕਪੂਰਥਲਾ ਦੇ ਪਿੰਡ ਸਦਵਾ ਤੋਂ ਸਾਹਮਣੇ ਆਇਆ, ਜਿੱਥੇ ਕਿ ਇੱਕੀ ਸਾਲਾ ਨੌਜਵਾਨ ਦੀ ਮੌਤ ਹੋ ਚੁੱਕੀ ਹੈ ਤੇ ਉਸ ਦੀ ਮੌਤ ਦਾ ਕਾਰਨ ਆਸਮਾਨੀ ਬਿਜਲੀ ਮੰਨੀ ਜਾ ਰਹੀ ਹੈ, ਕਿਉਂਕਿ ਮੌਸਮ ਖਰਾਬ ਹੋਣ ਕਰਕੇ ਖੇਤਾਂ ਦੇ ਵਿੱਚ ਆਲੂ ਦੀਆਂ ਢੇਰੀਆਂ ਨੂੰ ਢੱਕਣ ਦੇ ਲਈ ਗਿਆ ਸੀ ਜਸਪ੍ਰੀਤ। ਅਚਾਨਕ ਆਸਮਾਨੀ ਬਿਜਲੀ ਡਿੱਗਦੀ ਹੈ, ਸਿਰ ਵਾਲੇ ਪਾਸਿਓਂ ਡਿੱਗਦੀ ਹੈ, ਪੈਰਾਂ ਹੇਠੋਂ ਨਿਕਲ ਜਾਂਦੀ ਹੈ, ਜਿਸ ਕਰਕੇ ਮੌਕੇ ਦੇ ਉੱਤੇ ਹੀ ਜਸਪ੍ਰੀਤ ਦਮ ਤੋੜ ਦਿੰਦਾ ਹੈ। ਦੂਜਾ ਮਾਮਲਾ ਮੋਗਾ ਤੋਂ ਸਾਹਮਣੇ ਆਇਆ, ਜਿੱਥੇ ਕਿ ਪੋਸ਼ ਇਲਾਕੇ ਜਵਾਹਰ ਨਗਰ ਦੇ ਵਿੱਚ ਬੱਚੇ ਗਲੀ ਦੇ ਵਿੱਚ ਖੇਡ ਰਹੇ ਹੁੰਦੇ ਨੇ, ਆਪਣਾ ਮਨੋਰੰਜਨ ਕਰ ਰਹੇ ਹੁੰਦੇ ਨੇ। ਅਚਾਨਕ ਉਹਨਾਂ ਦੇ ਉੱਤੇ ਆ ਕੇ ਅਸਮਾਨੀ ਬਿਜਲੀ ਡਿੱਗ ਜਾਂਦੀ ਹੈ, ਜਿਸ ਤੋਂ ਬਾਅਦ ਗਲੀ ਦੇ ਵਿੱਚ ਲੱਗੀਆਂ ਚਿੱਟੀਆਂ ਟਾਈਲਾਂ ਦੇ ਉੱਤੇ ਬਲੈਕ ਸਪੋਟ ਪੈ ਜਾਂਦਾ ਹੈ। ਮੌਕੇ ਦੇ ਉੱਤੇ ਇਹਨਾਂ ਬੱਚਿਆਂ ਦੇ ਵੱਲੋਂ ਭੱਜ ਕੇ ਜਾਨ ਬਚਾਈ ਜਾਂਦੀ ਹੈ ਤੇ ਇਸ ਦਰਮਿਆਨ ਜਿਸ ਵੇਲੇ ਇਹ ਹਾਦਸਾ ਵਾਪਰਦਾ ਹੈ, ਦੋ ਔਰਤਾਂ ਵੀ ਖੜੀਆਂ ਹੁੰਦੀਆਂ ਨੇ, ਜਿਨ੍ਹਾਂ ਦੇ ਵਿੱਚੋਂ ਇੱਕ ਔਰਤ ਨੇ ਤਾਂ ਆਪਣੀ ਉਂਗਲ ਦੇ ਨਾਲ ਆਪਣੇ ਬੱਚੇ ਨੂੰ ਫੜਿਆ ਹੁੰਦਾ ਹੈ। ਜਿਵੇਂ ਹੀ ਅਸਮਾਨੀ ਬਿਜਲੀ ਡਿੱਗਦੀ ਹੈ ਤਾਂ ਫਟਾਫਟ ਉਹ ਆਪਣੇ ਬੱਚੇ ਨੂੰ ਗੋਦੀ ਚੁੱਕ ਕੇ ਅੰਦਰ ਚਲੀ ਜਾਂਦੀ ਹੈ। ਤਾਂ ਇਹ ਦੋ ਭਿਆਨਕ ਖਬਰਾਂ ਜਿਹੜੀਆਂ ਨੇ ਸਾਹਮਣੇ ਆਈਆਂ ਨੇ, ਜਿਸ ਤੋਂ ਬਾਅਦ ਹਰ ਇੱਕ ਦੇ ਹਿਰਦੇ ਵਲੂੰਧਰੇ ਗਏ ਨੇ। ਇਸ ਕਰਕੇ ਜੇਕਰ ਮੌਸਮ ਖਰਾਬ ਹੈ ਤਾਂ ਬੜੀ ਸਾਵਧਾਨੀ ਦੇ ਨਾਲ ਘਰੋਂ ਨਿਕਲਿਆ ਕਰੋ, ਕਿਉਂਕਿ ਆਸਮਾਨੀ ਬਿਜਲੀ ਕਰਕੇ ਕੋਟ ਮਾਫ ਕਰਨਾ ਕਪੂਰਥਲਾ ਦੇ ਪਿੰਡ ਸਿੱਧਵਾਂ ਦੇ ਇੱਕ ਘਰ ਦਾ ਚਿਰਾਗ ਬੁੱਝ ਚੁੱਕਿਆ ਹੈ। ਤਾਂ ਬਜ਼ੁਰਗ ਉਮਰੇ ਮਾਪਿਓ ਦਾ ਸਹਾਰਾ ਬਣਨਾ ਸੀ ਜਸਪ੍ਰੀਤ ਨੇ, ਪਰ ਆਸਮਾਨੀ ਬਿਜਲੀ ਦੀ ਚਪੇਟ ਦੇ ਵਿੱਚ ਆ ਗਿਆ, ਜਿਸ ਕਰਕੇ ਉਸ ਦੀ ਮੌਤ ਹੋ ਚੁੱਕੀ ਹੈ। ਤੇ ਦੂਜਾ ਮਾਮਲਾ ਮੋਗਾ ਤੋਂ ਸਾਹਮਣੇ ਆਇਆ ਹੈ। ਗਲੀ ਦੇ ਵਿੱਚ ਖੇਡਦੇ ਬੱਚਿਆਂ ਦੇ ਉੱਤੇ ਆਸਮਾਨੀ ਬਿਜਲੀ ਡਿੱਗੀ, ਪਰ ਗਨੀਮਤ ਇਹ ਰਹੀ ਕਿ ਬੱਚਿਆਂ ਨੇ ਭੱਜ ਕੇ ਆਪਣੀ ਜਾਨ ਬਚਾ ਲਈ। ਮੌਕੇ ਦੇ ਉੱਤੇ ਭਗਦੌੜ ਮਚ ਗਈ। ਸਾਡੇ ਸਾਰਿਆਂ ਵੱਲੋਂ ਵੀ ਤੁਹਾਨੂੰ ਇਹੀ ਅਪੀਲ ਹੈ ਕਿ ਘਰੋਂ ਲੋੜ ਪੈਣ ਤੇ ਹੀ ਮੌਸਮ ਖਰਾਬ ਦੇ ਵਿੱਚ ਨਿਕਲੋ ਤੇ ਬੜੀ ਸਾਵਧਾਨੀ ਦੇ ਨਾਲ ਨਿਕਲਿਆ ਕਰੋ, ਕਿਉਂਕਿ ਜਸਪ੍ਰੀਤ ਵੀ ਘਰੋਂ ਕੰਮ ਦੇ ਲਈ ਗਿਆ ਸੀ ਖੇਤਾਂ ਦੇ ਵਿੱਚ ਕਿ ਆਲੂ ਖਰਾਬ ਨਾ ਹੋ ਜਾਣ, ਪਰ ਮੌਤ ਉਸ ਨੂੰ ਇਸ ਤਰ੍ਹਾਂ ਘੇਰਾ ਪਾਏਗੀ ਉਸ ਨੇ ਕਦੇ ਵੀ ਸੋਚਿਆ ਨਹੀਂ ਹੋਵੇਗਾ।